ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਕੱਦੂ ਦੀ ਖੱਟੀ ਮਿੱਠੀ ਸਬਜ਼ੀ ਲੈ ਕੇ ਆਈ ਹਾਂ ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਬਹੁਤ ਸੌਖੀ ਹੈ ਇਹ ਵਾਲੀ ਸਬਜ਼ੀ ਬਣਾਉਣੀ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਤੇ ਕੜਾਹੀ ਰੱਖ ਦੇਵਾਂਗੇ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਸਰੋਂ ਦਾ ਤੇਲ। ਅਸੀਂ ਜਿਹੜੀ ਸਬਜ਼ੀ ਇਹ ਬਣਾਉਣੀ ਹੈ, ਇਹ ਆਪਾਂ ਸਰੋਂ ਦੇ ਤੇਲ ਦੇ ਵਿੱਚ ਬਣਾਵਾਂਗੇ। ਤੇਲ ਨੂੰ ਗਰਮ ਹੋਣ ਲਈ ਰੱਖ ਦੇਵਾਂਗੇ। ਜਿੱਦਾਂ ਹੀ ਤੇਲ ਗਰਮ ਹੋਏਗਾ, ਇਹਦੇ ਵਿੱਚ ਅਸੀਂ ਇੱਕ ਚਮਚ ਪਾ ਦੇਵਾਂਗੇ ਸਾਬਤਾ ਜੀਰਾ ਤੇ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਪਾਣਾ ਹੈ ਮੇਥੇ। ਮੇਥੇ ਤੇ ਜੀਰਾ ਅਸੀਂ ਇਹਦੇ ਵਿੱਚ ਜ਼ਰੂਰ ਪਾਣੇ ਹੈ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਪਿਆਜ਼। ਦੋ ਪਿਆਜ਼ ਅਸੀਂ ਲਏ ਆ, ਇਹਨਾਂ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲਿਆ ਹੈ। ਪਿਆਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਾਲ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਦੋ ਕੁ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰਾਂਗੇ। ਦੂਸਰੀ ਸਾਈਡ ਤੇ ਜਿਹੜਾ ਕੱਦੂ ਹੈ, ਅਸੀਂ ਕੱਟ ਕੇ ਰੱਖ ਲਿਆ ਹੈ। ਆਪਾਂ ਇੱਥੇ ਇੱਕ ਕਿਲੋ ਦੇ ਕਰੀਬ ਇਹ ਕੱਦੂ ਲਿਆ ਹੈ ਤੇ ਕੱਦੂ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਇੱਧਰ ਜਿਹੜਾ ਸਾਡਾ ਪਿਆਜ਼ ਹੈ, ਇਹ ਵੀ ਭੁੱਜ ਹੋ ਚੁੱਕਾ ਹੈ। ਪਿਆਜ਼ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਕੱਦੂ ਪਾਵਾਂਗੇ। ਕੱਦੂ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਮਿਕਸ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਕੱਦੂ ਨੂੰ ਢੱਕ ਕੇ ਪਕਾਵਾਂਗੇ ਥੋੜ੍ਹੀ ਦੇਰ ਦੇ ਲਈ। ਅਸੀਂ ਇਹਦੇ ਵਿੱਚ ਇਸ ਟਾਈਮ ਤੇ ਕੋਈ ਨਮਕ, ਮਸਾਲਾ ਜਾਂ ਹਲਦੀ ਕੁਛ ਨਹੀਂ ਪਾਣਾ ਹੈ। ਸਿਰਫ ਅਸੀਂ ਪਾਏ ਪਹਿਲਾਂ ਮੇਥੇ ਤੇ ਜੀਰਾ ਤੇ ਪਿਆਜ਼, ਤਿੰਨ ਚੀਜ਼ਾਂ ਅਸੀਂ ਪਹਿਲਾਂ ਪਾਈਆਂ ਹੈ। ਹੁਣ ਅਸੀਂ ਕੱਦੂ ਪਾ ਕੇ ਇਹਨੂੰ ਪਕਾਵਾਂਗੇ ਢੱਕ ਕੇ। ਅਸੀਂ ਕੱਦੂ ਨੂੰ ਘੱਟੋ ਘੱਟ ਪੰਜਾਹ ਪਰਸੈਂਟ ਤੱਕ ਪਕਾਉਣਾ ਹੈ। ਥੋੜ੍ਹੀ ਦੇਰ ਬਾਅਦ ਅਸੀਂ ਢੱਕਣ ਚੱਕ ਕੇ ਦੇਖ ਲਵਾਂਗੇ। ਇੱਕ ਵਾਰ ਆਪਾਂ ਚੰਗੀ ਤਰ੍ਹਾਂ ਇਹਦੀ ਜਿਹੜੀ ਸਾਈਡ ਹੈ ਚੇਂਜ ਕਰ ਦੇਵਾਂਗੇ। ਪੰਜਾਹ ਪਰਸੈਂਟ ਤੱਕ ਜਿਹੜਾ ਸਾਡਾ ਕੱਦੂ ਹੈ ਪੱਕ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਜਿਹੜੇ ਮਸਾਲੇ, ਜਿਹੜੇ ਆਪਾਂ ਸੁੱਕੇ ਮਸਾਲੇ ਪਾਣੇ ਆ, ਆਪਾਂ ਹੁਣ ਇਹ ਵਾਲੀ ਸਟੇਜ ਤੇ ਪਾ ਦੇਵਾਂਗੇ। ਇੱਥੇ ਆਪਾਂ ਛੋਟਾ ਜਿਹੜਾ ਇੱਕ ਚਮਚ ਤੋਂ ਥੋੜ੍ਹਾ ਜਿਹਾ ਵੱਧ ਨਮਕ ਦਾ ਪਾਇਆ ਹੈ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਲਿਓ। ਹਲਦੀ ਪਾਊਡਰ ਪਾ ਦੇਵਾਂਗੇ ਇੱਕ ਛੋਟਾ ਚਮਚ, ਕਸ਼ਮੀਰੀ ਲਾਲ ਮਿਰਚ ਦਾ ਇੱਕ ਛੋਟਾ ਚਮਚ ਤੇ ਅੱਧਾ ਕੁ ਚਮਚ ਅਸੀਂ ਪਾਵਾਂਗੇ ਜਿਹੜੀ ਲਾਲ ਮਿਰਚ ਹੁੰਦੀ ਕੋੜੀ ਵਾਲੀ, ਤੇ ਨਾਲ ਗਰਮ ਮਸਾਲਾ ਇੱਕ ਛੋਟਾ ਚਮਚ। ਇਹ ਸਾਰਾ ਕੁਝ ਆਪਾਂ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਦੇ ਵਿੱਚ ਅਸੀਂ ਪਾਣੀ ਵਗੈਰਾ ਕੁਝ ਨਹੀਂ ਪਾਣਾ ਹੈ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਦੇਵਾਂਗੇ ਇਹਨੂੰ ਢੱਕ। ਦੇਖਿਓ, ਥੋੜ੍ਹੀ ਦੇਰ ਬਾਅਦ ਜਿਹੜਾ ਕੱਦੂ ਹੈਗਾ ਇਹ ਹਲਕਾ ਜਿਹਾ ਪਾਣੀ ਛੱਡ ਦੇਵੇਗਾ, ਕਿਉਂਕਿ ਅਸੀਂ ਇਹਦੇ ਵਿੱਚ ਨਮਕ ਪਾਇਆ ਹੈ, ਹੁਣ ਮਸਾਲੇ ਪਾਏ ਹੈ, ਥੋੜ੍ਹਾ ਪਾਣੀ ਇਹ ਜ਼ਰੂਰ ਛੱਡੇਗਾ। ਹੁਣ ਆਪਾਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਦੇ ਲਈ ਪਕਾਵਾਂਗੇ। ਜਦੋਂ ਅਸੀਂ ਕੱਦੂ ਨੂੰ ਨਾ ਇੱਦਾਂ ਬਣਾਉਂਦੇ ਨਾ, ਪਹਿਲਾਂ ਅਸੀਂ ਕੱਦੂ ਵੱਖਰਾ ਘਿਓ ਦੇ ਵਿੱਚ ਜਾਂ ਤੇਲ ਦੇ ਵਿੱਚ ਭੁੰਨਦੇ ਹਾਂ ਤੇ ਜਿਹੜਾ ਕੱਦੂ ਹੈ ਬਹੁਤ ਸਵਾਦ ਬਣ ਕੇ ਤਿਆਰ ਹੁੰਦਾ ਹੈ। ਥੋੜ੍ਹੀ ਦੇਰ ਪੱਕਣ ਤੋਂ ਬਾਅਦ ਅਸੀਂ ਇਹਦਾ ਢੱਕਣ ਚੱਕ ਕੇ ਦੇਖਾਂਗੇ। ਜਿਹੜਾ ਕੱਦੂ ਹੈ, ਦੇਖੋ ਇਹਨੇ ਹਲਕਾ ਜਿਹਾ ਪਾਣੀ ਵੀ ਛੱਡ ਦਿੱਤਾ ਹੈ। ਤੇ ਹੁਣ ਜੇ ਤੁਸੀਂ ਕੱਦੂ ਨੂੰ ਪੀਸ ਵਿੱਚ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਮੈਸ਼ ਨਾ ਕਰਿਓ। ਅਸੀਂ ਇਹਨੂੰ ਥੋੜ੍ਹਾ ਜਿਹਾ ਕੜਛੀ ਦੇ ਨਾਲ ਫੇਹ ਲਵਾਂਗੇ, ਇਹਨੂੰ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ। ਜਿਹੜਾ ਮੈਸ਼ ਕੀਤਾ ਹੋਇਆ ਕੱਦੂ ਹੈ ਉਹਦਾ ਆਪਣਾ ਟੇਸਟ ਹੈ, ਤੁਹਾਨੂੰ ਜਿੱਦਾਂ ਦਾ ਪਸੰਦ ਹੈ ਤੁਸੀਂ ਉੱਦਾਂ ਖਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਜੇ ਬਾਈ ਚਾਂਸ ਤੁਹਾਡਾ ਕੱਦੂ ਥੋੜ੍ਹਾ ਸੁੱਕਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੋ। ਹੁਣ ਅਸੀਂ ਇੱਥੇ ਇੱਕ ਚਮਚ ਜਿਹੜਾ ਹੈਗਾ ਨਾ, ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਅੰਬਚੂਰ ਪਾਊਡਰ ਪਾ ਦੇਵਾਂਗੇ। ਨਾਲ ਅਸੀਂ ਇੱਕ ਚਮਚ ਪਾ ਦੇਵਾਂਗੇ ਸ਼ੱਕਰ ਦਾ। ਸ਼ੱਕਰ ਪਾ ਦਿਓ, ਖੰਡ ਪਾ ਦਿਓ, ਗੁੜ ਪਾ ਦਿਓ, ਤੁਸੀਂ ਕੁਛ ਵੀ ਪਾ ਸਕਦੇ ਹੋ। ਥੋੜ੍ਹਾ ਖੱਟਾ ਮਿੱਠਾ ਜਿਹਾ ਅਸੀਂ ਕੱਦੂ ਬਣਾ ਕੇ ਤਿਆਰ ਕੀਤਾ ਹੈ, ਇਸ ਕਰਕੇ ਅਸੀਂ ਅੰਬਚੂਰ ਪਾਇਆ ਹੈ, ਨਾਲ ਅਸੀਂ ਪਾਈ ਹੈ ਸ਼ੱਕਰ। ਜੇ ਤੁਹਾਡੇ ਕੋਲ ਅੰਬਚੂਰ ਨਹੀਂ ਹੈ, ਤੁਸੀਂ ਥੋੜ੍ਹੀ ਜਿਹੀ ਇਮਲੀ ਘੋਲ ਕੇ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਉੱਪਰੋਂ ਦੀ ਪਾ ਦੇਵਾਂਗੇ ਹਰਾ ਧਨੀਆ। ਜਿਹੜਾ ਸਾਡਾ ਕੱਦੂ ਹੈ ਬਣ ਕੇ ਤਿਆਰ ਹੋ ਚੁੱਕਾ ਹੈ।
ਜਿਹੜਾ ਇਹ ਵਾਲਾ ਕੱਦੂ ਹੈਗਾ, ਪੂਰੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਤੁਸੀਂ ਜੇ ਫੁਲਕੇ ਨਾਲ ਖਾਣਾ ਚਾਹੁੰਦੇ ਹੋ, ਫੁਲਕੇ ਨਾਲ ਵੀ ਖਾ ਸਕਦੇ ਹੋ। ਕੱਦੂ ਬਣ ਕੇ ਤਿਆਰ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।